ਸਤਿ ਸ੍ਰੀ ਅਕਾਲ ਬਾਈ ਜੀ। ਤੇ ਤੁਹਾਡੇ ਵੀਰ ਇਸ ਟਾਈਮ ਸਰੀ ਤੋਂ ਗੱਲ ਕਰ ਰਿਹਾ, ਕੈਨੇਡਾ ਦੇ ਵਿੱਚੋਂ। ਤੇ ਫੇਰ ਬਾਈ ਜੀ ਤੁਹਾਡੇ ਲਈ ਨਵੀਂ ਖਬਰ ਲੈ ਕੇ ਆਏ ਆ। ਤੇ ਮੈਂ ਕੱਲ੍ਹ ਹੀ ਬਾਈ ਨਿਊਜ਼ ਦੇਖ ਰਿਹਾ ਸੀਗਾ, ਤੇ ਨਿਊਜ਼ ਦੇ ਵਿੱਚ ਕੀ ਦੇਖ ਰਿਹਾ ਗਾ, ਤੇ ਨਿਊਜ਼ ਚੱਲ ਰਹੀ ਸੀ ਬਾਈ ਇੰਡੀਆ ਕੁਝ ਚੈਨਲਾਂ ਦੇ ਵਿੱਚ। ਤੇ ਚਲੋ ਨਿਊਜ਼ ਪਹੁੰਚਾਉਣਾ ਚੰਗੀ ਗੱਲ ਆ, ਨਵੀਆਂ ਖਬਰਾਂ। ਪਰ ਬਈ ਉਹ ਨਿਊਜ਼ ਐ ਚੱਲ ਰਹੀ ਸੀ ਜਿਵੇਂ ਕੋਈ ਬਾਹਲੀ ਚੰਗੀ ਚੀਜ਼ ਦੀ ਤੁਹਾਨੂੰ ਦੱਸਿਆ ਜਾਵੇ, ਜਾਣਕਾਰੀ ਦਿੱਤੀ ਜਾਵੇ ਵੀ ਪਤਾ ਨਹੀਂ ਕੀ ਚੀਜ਼ ਚੱਲ ਰਹੀ ਹੈ। ਕਹਿੰਦੇ ਜੀ ਤੁਹਾਡੇ ਲਈ ਬੜੀ ਖੁਸ਼ਖਬਰੀ, ਧਮਾਕੇਦਾਰ ਖੁਸ਼ਖਬਰੀ, ਇੰਨਾ ਵਧੀਆ ਪ੍ਰੋਗਰਾਮ ਆ, ਕਹਿੰਦੇ ਬਹੁਤ ਵਧੀਆ ਖੁਸ਼ਖਬਰੀ ਲੈ ਕੇ ਆਏ ਆ ਜੀ। ਹੁਣ ਚਿੱਲ ਬੀਅਰ ਕਰਨ ਵਾਲਿਆਂ ਵਾਸਤੇ ਵੱਡੀ ਖੁਸ਼ਖਬਰੀ ਤੇ ਨਵੇਂ ਤੋਹਫੇ। ਦੇਖੋ ਜੀ, ਹੁਣ ਦੇਖ ਲਓ, ਜਿੱਦਾਂ ਕਹਿੰਦੇ ਨੇ ਦਾਰੂ ਦੀ ਐਡਵਰਟਾਈਜ਼ਮੈਂਟ ਦਿੰਦੇ ਨੇ, ਬੀਅਰ ਦੀ ਐਡਵਰਟਾਈਜ਼ਮੈਂਟ ਦਿੰਦੇ ਨੇ, ਇਹ ਕੋਈ ਚੰਗੀ ਗੱਲ ਤਾਂ ਹੈ ਵੀ ਨਹੀਂ ਬਈ। ਨਸ਼ਾ ਕੋਈ ਵੀ ਚੰਗਾ ਨਹੀਂ ਹੈਗਾ, ਚਾਹੇ ਉਹ ਦਾਰੂ ਹੋਵੇ। ਇਹ ਕਿਹੜਾ ਕੋਈ ਦਵਾਈ ਆ ਵੀ ਤੁਹਾਡੀ ਉਮਰ ਵੱਧ ਜੂ ਜਾਂ ਗਿੱਟੇ ਗੋਡੇ ਦੁਖਣੋਂ ਹਟ ਜਾਣਗੇ ਜਾਂ ਸਿਹਤ ਵਧੀਆ ਹੋ ਜੂ। ਮੰਨਿਆ ਚੰਗੀ ਚੀਜ਼ਾਂ ਦੀ ਐਡਵਰਟਾਈਜ਼ਮੈਂਟ ਦਿਓ, ਖਾਣ ਪੀਣ ਵਾਲੀਆਂ ਦੀ, ਰੋਟੀ ਕੋਈ ਵੀ ਲਾ ਲਓ, ਖਾਣ ਪੀਣ ਵਾਲੇ ਚੰਗੇ ਪਦਾਰਥ ਨੇ, ਕੁਛ ਵੀ ਲਾ ਲਓ, ਮਿੱਠਾ ਲਾ ਲਓ, ਮਠਿਆਈ ਲਾ ਲਓ, ਕੁਛ ਵੀ ਲਾ ਲਓ ਜੀ, ਪਕੌੜੇ ਲਾ ਲਓ, ਉਹਦੀ ਐਡਵਰਟਾਈਜ਼ਮੈਂਟ ਠੀਕ ਆ ਜੀ। ਫਾਸਟ ਫੂਡ ਦੀ ਐਡਵਰਟਾਈਜ਼ਮੈਂਟ ਠੀਕ ਆ, ਲੋਕ ਮਜ਼ੇ ਲਈ ਫਾਸਟ ਫੂਡ ਖਾਂਦੇ ਨੇਗੇ, ਬਰਗਰ, ਪੀਜ਼ੇ, ਕੁਲਚੇ ਖਾਂਦੇ ਨੇ, ਚਲੋ ਉਹਨਾਂ ਦੀ ਐਡਵਰਟਾਈਜ਼ਮੈਂਟ ਬਣਦੀ ਆ, ਉਹ ਠੀਕ ਆ ਵੀ ਸਿਹਤ ਚਲੋ ਮਨ ਪਰ ਉਹ ਚੀਜ਼ ਅਲੱਗ ਆ, ਕੋਈ ਨਸ਼ਾ ਨਹੀਂ ਹੈਗਾ ਉਹ। ਫਾਸਟ ਫੂਡ ਸ਼ੇਅਰ ਇੰਨੀ ਵੀ ਨਹੀਂ ਵਿਗਾੜਦੀ, ਕਦੇ ਕਦੇ ਹੀ ਖਾ ਲੈਣਾ ਚਾਹੀਦਾ। ਹੁਣ ਦੇਖੋ ਜੀ, ਬੀਅਰ ਪਿੱਛੇ ਕਹਿੰਦੇ ਜੀ ਨਵਾਂ ਬੰਪਰ ਆਫਰ, ਜਿਹੜੀ ਯੂਕੇ ਦੇ ਵਿੱਚੋਂ, ਇੰਗਲੈਂਡ ਦੇ ਵਿੱਚੋਂ ਬੀਅਰ ਆਉਂਦੀ ਸੀਗੀ ਪਹਿਲਾਂ, ਉਹ ਟੈਰਿਫ ਪੈ ਕੇ, ਟੈਰਿਫ ਕਹਿ ਲਓ, ਟੈਕਸ ਕਹਿ ਲਓ, ਇੱਕੋ ਗੱਲ ਹੀ ਆ ਬਾਈ ਜੀ। ਟੈਰਿਫ ਪੈਣ ਤੋਂ ਬਾਅਦ ਉਹ ਜਿਹੜੀ ਬੀਅਰ ਸੀਗੀ 200 ਪਲੱਸ ਹੋ ਜਾਂਦੀ ਸੀਗੀ। ਕਿਉਂ ਪਹਿਲਾਂ ਸਸਤੀਆਂ ਸੀ, ਹੁਣ ਬੜੀਆਂ ਮਹਿੰਗੀਆਂ ਹੋ ਗਈਆਂ। ਤੇ ਕਦੇ ਮੈਂ ਵੀ ਭੂਟਾਨ ਗਿਆ ਸੀਗਾ ਪਿੱਛੇ ਜੇ, ਮੈਂ ਭੂਟਾਨ ਤੋਂ ਖਰੀਦ ਕੇ ਲਿਆਇਆ ਸੀਗਾ, ਚਾਰ ਬੀਅਰਾਂ ਦਾ ਕੇਨ ਸੀਗਾ, ਉਹਨਾਂ ਨੇ 105 ਰੁਪਈਆ ਦਿੱਤੇ ਨੇ। ਜਿਹੜੀ ਭੂਟਾਨ ਤੇ ਇੰਡੀਆ ਦੀ ਕਰੰਸੀ ਆ ਬਾਈ ਜੀ ਸੇਮ ਆ ਗਈ, ਕੋਈ ਬਾਹਲਾ ਫਰਕ ਨਹੀਂ ਹੈਗਾ। ਤੇ ਮੈਂ ਉੱਥੋਂ ਕੇਨ ਲੈ ਕੇ ਆਇਆ ਸੀਗਾ, ਚਾਰ ਕੇਨ ਸੀਗੇ, 105 ਰੁਪਈਆਂ ਦੇ ਦਿੱਤੇ ਸੀਗੇ। ਤੇ ਕੇਨ ਵੀ ਉਹਨਾਂ ਦੇ ਆਪਦੇ ਵਧੀਆ ਸੀ, ਡਰੈਗਨ ਵਾਲਾ ਲੋਗੋ ਲੱਗਿਆ ਹੋਇਆ ਸੀਗਾ, ਭੂਟਾਨ ਦਾ ਆਪਦਾ ਸੀਗਾ, ਕਿਉਂਕਿ ਭੂਟਾਨ ਛੋਟੀ ਜਿਹੀ ਕੰਟਰੀ ਆ, 7 ਲੱਖ ਲੋਕ ਰਹਿੰਦੇ ਨੇ ਉੱਥੇ, ਬਾਹਲੇ ਵੀ ਨਹੀਂ ਹੈਗੇ। ਤੇ ਬੜੀ ਸੋਹਣੀ ਆ ਉਹ, ਹੋਰ ਕਿਸੇ ਨੂੰ ਦਿੰਦੇ ਨਹੀਂ ਉੱਥੋਂ ਦੀ ਰੈਜ਼ੀਡੈਂਟ, ਬਣਨ ਨਹੀਂ ਦਿੰਦੇ ਹੈਗੇ, ਰੂਲ ਪੱਕੇ ਨੇ ਉਹਨਾਂ ਦੇ। ਤੇ 7 ਲੱਖ ਦੀ ਆਬਾਦੀ ਆ, ਲਾ ਲਓ ਵੀ ਸਾਡੇ ਮਾਨਸਾ ਜ਼ਿਲ੍ਹੇ ਜਿੰਨੀ ਆਬਾਦੀ ਆ, ਸਾਡੇ ਮਾਨਸਾ 'ਚ ਵੀ ਵੱਧ ਆ ਉਦੋਂ। ਤੇ ਕਹਿੰਦੇ ਜੀ ਬੰਪਰ ਆਫਰ ਆ, ਹੁਣ 75% ਟੈਰਿਫ ਘੱਟ ਕਰਤਾ, ਜਿਹਦੇ ਨਾਲ ਹੁਣ ਜਿਹੜੀ 200 ਦੀ ਬੀਅਰ ਸੀਗੀ ਉਹ ਸਿਰਫ 50 ਰੁਪਈਆਂ ਦੀ ਰਹਿ ਗਈ ਮਾਤਰ। ਕਹਿੰਦੇ ਜੀ ਕਾਨੂੰਨ ਇਹ ਬਣਿਆਗਾ ਇੰਗਲੈਂਡ ਨਾਲ, ਜਿਹਦੇ ਨਾਲ ਵਪਾਰਕ ਵਧੂਗਾ। ਆਹ ਦੇਖੋ, ਆਹ ਕਿਹੜਾ ਵਪਾਰ ਆ ਬੀਅਰਾਂ ਦਾ, ਕਹਿੰਦੇ ਚਿੱਲ ਕਰੋਗੇ। ਹੁਣ ਇਹ ਸਮਝ ਲਓ ਵੀ ਪਹਿਲਾਂ ਘੱਟ ਪੀਂਦੇ ਸੀ, 70% ਹੋਰ ਪੀਣ ਲੱਗ ਜਾਣਗੇ। ਇਹ ਬਈ ਉਹ ਲਤ ਆ ਬੀਅਰ ਦੀ। ਦੇਖੋ, ਚਾਹੇ ਬੰਦਿਆਂ ਨੂੰ ਚੰਗਾ ਲੱਗੇ ਜਾਂ ਬੁਰਾ ਲੱਗੇ, ਪਹਿਲਾਂ ਬੰਦਾ ਬੀਅਰ ਪੀਣ ਲੱਗਦਾ, ਫਿਰ ਦਾਰੂ ਪੀਣ ਲੱਗਦਾ। ਪਹਿਲਾਂ ਬੰਦਾ ਸਿਗਰਟ ਪੀਣ ਲੱਗਦਾ, ਫਿਰ ਸੁਲਫਾ ਪੀਣ ਲੱਗਦਾ, ਫਿਰ ਹੋ ਸਕਦਾ ਹੋਰ ਲਤਾਂ ਤੇ ਵੀ ਲੱਗ ਜੇ ਬਈ। ਕੁਛ ਬੰਦੇ ਮੁੰਡੇ ਹੁੰਦੇ ਨੇ ਛੋਟੀ ਉਮਰੇ ਤੇ ਉਹਦੀ ਐ ਭੱਜ ਭੱਜ ਕੇ, ਜਿਵੇਂ ਨਹੀਂ ਉੱਡ ਉੱਡ ਕੇ ਫਰ ਲਾ ਕੇ ਤਿਤਲੀ ਵਾਲੇ, ਤਿਤਲੀ ਉੱਡਦੀ ਹੁੰਦੀ ਆ ਹਵਾ 'ਚ, ਛੋਟੇ ਜਿਹੇ ਵਿਚਾਰੀ ਦੇ ਫੰਗ ਉਹ ਲਾ ਲਾ, ਮਾੜੇ ਜਿਹੇ ਫਰ ਜਿਹੇ ਹੁੰਦੇ ਨੇਗੇ ਤਿਤਲੀ। ਐ ਦੱਸਦੇ ਸੀ ਹਵਾ 'ਚ, ਕਹਿੰਦੇ ਜੀ ਬੰਪਰ ਆਫਰ, ਹੁਣ ਤੁਸੀਂ ਚਿੱਲ ਕਰਿਆ ਕਰੋਗੇ ਘਰੋਂ ਘਰੀ। ਲੈ ਯਾਰ, ਇਹ ਕਿਹੜੀ ਚਿੱਲ ਆ ਗਈ? ਘਰੋਂ ਘਰੀ ਪੀ ਕੇ ਚਾਰ ਬੀਅਰ ਆ, ਫਿਰ ਉਹ ਡਿੱਗਦਾ ਫਿਰੂਗਾ ਮੋਟਰਸਾਈਕਲ ਤੋਂ। ਐ ਨੇ ਬਈ, ਦੇਖ ਲਓ, ਅੱਜ ਕੱਲ੍ਹ ਨਿਊਜ਼ਾਂ ਵੀ ਉਹ ਰਹਿ ਗਈਆਂ ਹਵਾ ਵਾਲੀਆਂ। ਕੋਈ ਚੱਜ ਦੀ ਨਿਊਜ਼ ਦੇ ਦਿਓ, ਕੋਈ ਲੋਕਾਂ ਦੇ ਵਿਸ਼ੇ ਤੇ ਨਿਊਜ਼ ਦੇ ਦਿਓ ਭਾਈ। ਸਭ ਤੋਂ ਵੱਡੀ ਉਰੇ ਅੱਜ ਹੈ ਕੀ ਚੀਜ਼ ਆ, ਕੀ ਕਾਰਨ ਆ, ਕਿਹਦੇ ਉੱਤੇ ਗਰੀਬੀ ਆ ਰਹੀ ਆ, ਲੋਕ ਸੁਖੀ ਨੇ ਕਿ ਸੁਖੀ ਨਹੀਂ ਹੈਗੇ, ਲੋਕ ਭੁੱਖੇ ਮਰਦੇ ਨੇ ਕਿ ਰੋਟੀ ਖਾ ਕੇ ਸੌਂਦੇ ਨੇ, ਇਹ ਚੀਜ਼ ਦੀ ਨਿਊਜ਼ ਨਹੀਂ ਦਿੰਦੇ। ਬਾਈ ਹੋਰੀ ਕਹਿੰਦੇ ਚਿੱਲ ਹੋਣੀ ਆ ਹੁਣ 50 ਰੁਪਈਆਂ 'ਚ। ਓਏ, ਉਹ 50 ਰੁਪਈਏ ਆਉਣਗੇ ਕਿੱਥੋਂ? ਕੰਮ ਤਾਂ ਕਰਦਾ ਨਹੀਂ ਮੁੰਡਾ, ਫਿਰ ਚਿੱਲ ਕਰਨਗੇ। ਉਹ 50 ਰੁਪਈਏ ਬੁੜੇ ਤੋਂ ਫੇਰ ਲੜ ਕੇ ਲਿਆਇਆ ਕਰੂਗਾ। ਅੱਜ ਇੱਕ ਪੀਂਦਾ, ਕੱਲ੍ਹ ਨੂੰ ਹੁਣ ਕਿਹਾ ਕਰੂਗਾ ਮੈਂ ਚਾਰ ਪੀਆ ਕਰੂੰ 200 ਦੀਆਂ, ਪਹਿਲਾਂ ਇੱਕ ਪੀਂਦਾ ਸੀ, ਹੁਣ ਚਾਰ ਆਇਆ ਕਰਨਗੀਆਂ। ਫਿਰ ਘਰੇ ਜਾ ਕੇ ਲੜੀ ਜਾਇਆ ਕਰੂਗਾ ਫੈਮਿਲੀ ਨਾਲ, ਘਰ ਵਾਲਾ ਘਰ ਵਾਲੀ ਨਾਲ ਲੜੀ ਜਾਇਆ ਕਰੂਗਾ, ਕੋਈ ਜਵਾਕ ਮਾਂ ਨਾਲ ਲੜਿਆ ਕਰੂ ਪਿਓ ਨਾਲ, ਮੈਨੂੰ ਹੋਰ ਪੈਸੇ ਦਿਓ, ਫਿਰ ਮੈਂ ਕੱਲ੍ਹ ਨੂੰ ਹੋਰ ਲਿਆਉਣਾ। ਦੇਖੋ ਇਹ ਕਾਹਦੀ, ਮੈਂ ਤਾਂ ਐਂ ਕਹਿਣਾ ਵੀ ਇਹ ਕਾਹਦੀ ਨਿਊਜ਼ ਆ? ਕੋਈ ਚੱਜ ਦੀ ਨਿਊਜ਼ ਦੇ ਦਿਓ ਯਾਰ ਤੁਸੀਂ, ਵਧੀਆ ਨਿਊਜ਼ ਦਿਓ ਜਿਹੜੀ ਸੋਹਣੀ ਲੱਗੇ। ਤੇ ਬਾਕੀ ਬਈ ਇਹ ਨਿਊਜ਼ ਦੇਣ ਵਾਲੇ ਦਾ ਚੱਕਰ ਨਹੀਂ ਹੈਗਾ ਕਿ ਉਹ ਨਿਊਜ਼ ਦੇਣ ਵਾਲਾ ਗਲਤ ਆ, ਅਸਲ ਵਿੱਚ ਲੋਕ ਦੇਖਣ ਵਾਲੇ ਗਲਤ ਨੇ ਬਾਈ। ਉਹ ਨਿਊਜ਼ ਨੂੰ ਸਭ ਤੋਂ ਵੱਧ ਦੇਖ ਰਹੇ ਨੇ ਅੱਜ, ਤੇ ਉਹਦੇ ਥੱਲੇ ਵਿਊ ਦੇਖ ਲਿਓ ਉਹਨਾਂ ਦੇ, ਜਿਹੜਾ ਚੈਨਲ ਨੇਗੇ, ਕਈ ਚੈਨਲਾਂ ਨੇ YouTube ਤੇ ਵੀਡੀਓ ਅੱਗੇ ਅਪਲੋਡ ਕਰਦੇ ਨੇ ਹੁਣ ਚੈਨਲਾਂ ਨੇ ਵੱਡੇ, ਉਹਨਾਂ ਦੇ ਥੱਲੇ ਵਿਊ ਦੇਖ ਲਓ, ਦੂਜੀਆਂ ਵੀਡੀਓ ਨਾਲ ਡਬਲ ਨੇ। ਕਹਿੰਦੇ ਜੀ ਹੁਣ ਰੋਜ਼ करेंगे चिल 50 रुपए में, अब 200 की होगी 50 रुपए की बोतल। ਕਰ ਲਓ ਗੱਲ ਘਿਓ ਨੂੰ ਭਾਂਡਾ। ਤੇ ਬਈ ਮੈਨੂੰ ਆਪਾਂ ਨੂੰ ਵੀ ਆਹ ਚੀਜ਼ਾਂ ਕਰਕੇ ਨਾ ਜਿਹੜੇ ਨੌਜਵਾਨ ਆ, ਉਹ ਦੇਖ ਰੇਖ ਕੇ ਉਲਟ ਸਾਈਡ ਜਾਂਦੇ ਨੇ, ਚੰਗੀ ਜਗ੍ਹਾ ਨਹੀਂ ਜਾ ਰਹੇ। ਆਹ ਚੀਜ਼ਾਂ ਦੇ ਪਿੱਛੇ ਲੱਗ ਲੱਗ ਕੇ ਉਲਟ ਸਾਈਡ ਜਾਈ ਜਾਂਦੇ ਨੇ। ਹੁਣ ਤੁਹਾਨੂੰ ਹੱਡੋਂ ਬੀਤੀ ਬਈ ਉਰੋਂ ਦੀ ਦੱਸਦੇ ਨੇ ਕੈਨੇਡਾ ਦੇ। ਤੇ ਜਦੋਂ ਮੈਂ ਆਇਆ ਸੀ, ਥੋੜ੍ਹੇ ਟਾਈਮ ਬਾਅਦ ਇੱਕ ਮੁੰਡਾ ਆਇਆ ਜਿਹਦੀ ਉਮਰ 17 ਕੁ ਸਾਲ ਸੀ ਮੈਂ, ਤੇ ਵਧੀਆ ਆਪਣੇ ਢਹਾਣੇ ਸਾਈਡ ਦਾ ਸੀਗਾ ਮੁੰਡਾ। ਕੁਛ ਨਹੀਂ ਖਾਂਦਾ ਪੀਂਦਾ ਸੀ, ਕਿਉਂ ਬਈ ਪਿੰਡ ਵਾਲੇ ਫੈਮਲੀਆਂ 'ਚ ਜਿਹੜੇ ਰਹਿ ਜਾਣ, ਉੱਥੇ ਡਰਦੇ ਹੁੰਦੇ ਨੇ ਮਾਂ ਪਿਓ ਤੋਂ, ਕੁਛ ਵੀ ਖਾਣ ਤੋਂ, ਸਿਗਰਟ ਜਾਂ ਦਾਰੂ ਦੂਰੂ ਪੀਣ ਤੋਂ। ਤੇ ਪਹਿਲਾਂ ਉਹਨੂੰ ਸਿਗਰਟ ਦਾ ਸੂਟਾ ਲਾਉਣ ਲਾਤਾ। ਮੈਂ ਆਖਿਆ, ਉਹ ਤੂੰ ਸਿਗਰਟ ਦਾ ਸੂਟਾ ਨਾ ਲਾਇਆ ਕਰ, ਸਿਗਰਟ ਨਾ ਪੀਆ ਕਰ, ਤੈਨੂੰ ਗਲਤ ਆਦਤ। ਕਹਿੰਦਾ ਕਦੇ ਕਦੇ ਚੱਲ। ਨਹੀਂ, ਸੌਰੀ, ਪਹਿਲਾਂ ਉਹਨੂੰ ਉਰੇ ਵੇਪ ਜਿਹਾ ਆਉਂਦਾ ਇੱਕ ਬਾਈ 30-40 ਡਾਲਰਾਂ ਦਾ। ਉਹ ਕੁੜੀਆਂ ਵੀ ਮੁੰਡੇ ਵੀ ਹੱਥ 'ਚ ਫੜ ਕੇ ਐਂ, ਪਤਾ ਨਹੀਂ ਕੀ ਉਹ 'ਚ ਕੈਮੀਕਲ ਪਾਇਆ ਹੁੰਦਾ, ਬਹੁਤ ਖਤਰਨਾਕ ਆ। ਬਸ ਇੱਕ ਸਮੈਲ ਆਉਂਦੀ ਆ, ਪਤਾ ਨਹੀਂ ਆਪਾਂ ਨੂੰ ਵੀ ਆਪਾਂ ਜਦੋਂ ਧੂੰਆਂ ਛੱਡਦੇ ਆ, ਦੂਰ ਤੱਕ ਸਮੈਲ ਜਿਹੀ ਜਾਂਦੀ ਆ। ਤੇ ਉਹਦੀ ਲਤ ਲੱਗੀ ਦੀ ਆ। ਉਹਨੂੰ ਵੇਪ ਦੇ ਸੂਟੇ ਲਵਾਤੇ, ਵੇਪ ਤੋਂ ਬਾਅਦ ਸਿਗਰਟਾਂ ਤੇ ਲਿਆਤਾ ਬਾਈ। ਤੇ ਜਦੋਂ ਸਿਗਰਟ ਤੇ ਆ ਗਿਆ ਤੇ ਹੁਣ ਪਾਰਟੀ ਚੱਲਿਆ ਕਰੇ। ਉਹ ਮੈਂ ਕਿਹਾ ਨਾ ਪੀਆ ਕਰ ਓਏ, ਤੈਨੂੰ ਆਦਤ ਪੈ ਜੂ। ਉਹਨੂੰ ਬੀਅਰ ਪੀਣ ਲਾਤਾ।
ਬੀਅਰ ਪੀਣ ਲੱਗ ਪਿਆ, ਬੀਅਰ ਤੋਂ ਬਾਅਦ ਦਾਰੂ ਪੀਣ ਲੱਗ ਪਿਆ। ਉਹਨੂੰ ਲਤ ਲੱਗ ਗਈ ਨਾ ਬਾਈ। ਜਿਹੜਾ ਬੰਦਾ ਕਿਤੇ ਕੁਛ ਨਹੀਂ ਪੀਂਦਾ ਸੀ, ਵੇਪ ਤੋਂ ਸਿਗਰਟ ਤੇ ਆ ਗਿਆ, ਸਿਗਰਟ ਤੋਂ ਉਹਨੇ ਸੂਟੇ ਵੀ ਲਾਏ ਬਹੁਤ ਵਾਰ ਮੇਰੇ ਸਾਹਮਣੇ ਸੁਲਫੇ ਦੇ, ਫਿਰ ਡਿੱਗਿਆ ਰਿਹਾ ਕਰੇ ਇੱਕ ਸੂਟੇ ਨਾਲ। ਜਿਹੜੇ ਰੋਜ਼ ਪੀਂਦੇ ਨੇ ਉਹਨਾਂ ਨੂੰ ਕੀ ਚੱਕਰ ਆ, ਉਰੇ ਤਾਂ ਆਮ ਮਿਲਦਾ ਬਾਈ ਸੁਲਫਾ, ਉਹ ਵੀ ਬਹੁਤ ਤਗੜੀ ਕੁਆਲਿਟੀ ਦਾ ਮਿਲਦਾ। ਤੁਸੀਂ ਦੂਰੋਂ ਸੁੰਘੋਗੇ ਤਾਂ ਵੀ ਸਿਰ ਦੁਖਣ ਲੱਗ ਜਾਂਦਾ ਆਮ ਬੰਦੇ ਦਾ, ਜਿਹਨੇ ਕਿਤੇ ਖਾਧਾ ਨਹੀਂ ਹੁੰਦਾ, ਸੌਰੀ, ਪੀਤਾ ਨਹੀਂ ਹੁੰਦਾ, ਕੋਈ ਨਸ਼ਾ ਨਹੀਂ ਕਰਿਆ ਹੁੰਦਾ, ਉਹਦਾ ਸਿਰ ਫੁੱਟਣ ਲੱਗ ਜੂ ਬਾਈ, ਉਹਨੂੰ ਦੂਰੋਂ ਵੀ ਸਮੈਲ ਇੰਨੀ ਭੈੜੀ ਆ। ਤੇ ਉਹ ਬੰਦੇ ਨੇ ਸੁਲਫਾ ਵੀ ਪੀਣ ਲੱਗ ਗਿਆ ਤੇ ਦਾਰੂਆਂ ਵੀ ਪੀਣ ਲੱਗ ਗਿਆ। ਉਹਦੀ ਮਾਤਰ ਹੁਣ 18 ਸਾਲ ਦੀ ਉਮਰ ਹੋਈ ਆ ਬਾਈ, ਇਹ ਇੱਕ ਦੂਜੇ ਦੇ ਸੰਗਤ 'ਚ ਬਹਿ ਕੇ ਪੀਣ ਲੱਗਿਆ ਨਾ। ਐਦਾਂ ਹੀ ਬਾਈ ਕੁੜੀਆਂ ਨੇ ਉਰੇ, ਕੁੜੀਆਂ ਮੁੰਡੇ ਹੋਣਗੇ, ਮੁੰਡੇ ਵੇਪ ਪੀਂਦੇ ਹੋਣਗੇ, ਉਹਨਾਂ ਨੂੰ ਸੂਟਾ ਲਵਾ ਦੇਣਗੇ, ਕਿਉਂ ਆਸ਼ਕ ਭਾਜੀ ਹੁੰਦੇ ਨੇ। ਕੁੜੀ ਵੀ ਫਿਰ ਕਹਿ ਦਿੰਦੀ, ਚਲੋ ਮੇਰੇ ਆਸ਼ਕ ਨੇ ਕਿਹਾ, हम तो पिएंगे, आशिक की बात कैसे मोड़ दें। ਫਿਰ ਇਹ ਵੀ ਹੁੰਦਾ ਨਾ, हमारे दिल जानी ने बोला तो पीना पड़ेगा, काहे उसको नाराज़ करना। ਫਿਰ ਬਾਈ ਆਸ਼ਕ ਕਹਿ ਦਿੰਦਾ, ਲਾ ਵੇਪ ਦਾ ਸੂਟਾ। ਵੇਪ ਲਾਉਂਦੀ ਲਾਉਂਦੀ ਬਾਈ ਫਿਰ ਕਈ ਕੁੜੀਆਂ ਦੇ ਉਰੇ ਦੇਖੋਗੇ ਤੁਸੀਂ ਹੱਥਾਂ 'ਚ ਵੇਪ ਹੋਣਗੇ, ਜੇਬਾਂ 'ਚ ਪਰਸਾਂ 'ਚ ਪਾਏ, ਬਿੰਦ ਕੁ ਬਾਅਦ ਸੂਟਾ ਲਾ ਦੇਣਗੇ ਉਹ। ਉਹ 30-40 ਡਾਲਰਾਂ ਦਾ ਆਉਂਦਾ। ਸਿਗਰਟਾਂ, ਬੀਅਰ ਆਮ ਆ ਬਾਈ। ਜੇ ਕਿਸੇ ਪਿੰਡ 'ਚੋਂ ਕੁੜੀ ਆਈ ਆ, ਤੁਹਾਨੂੰ ਕੁੜੀ ਐਂ ਲੱਗਦਾ ਹੀ ਨਹੀਂ ਬੈਠੀ ਨੂੰ, ਸਾਡੀ ਕੁੜੀ ਤਾਂ ਬੜੀ ਚੰਗੀ ਆ ਜੀ, ਕੁਛ ਨਹੀਂ ਖਾਂਦੀ ਪੀਂਦੀ। ਭਰਾਵੋ, ਇੱਥੇ 99% ਤੁਹਾਡੀ ਕੁੜੀ ਖਾਂਦੀ ਹੋਊਗੀ ਵੇਪਾਂ, ਸਿਗਰਟਾਂ, ਯਾਰ ਬੀਅਰ। ਤੁਹਾਡੀ ਕੁੜੀ ਨਹੀਂ ਪੀਊਗੀ, ਜਿਹਦੇ ਨਾਲ ਉਹਦੀ ਯਾਰੀ ਹੋਊ, ਤੁਹਾਨੂੰ ਕੀ ਪਤਾ। ਤੇ ਬਾਕੀ ਤੁਸੀਂ ਆਪ ਹੀ ਸੋਚ ਲਓ ਬਾਈ, ਜਦੋਂ ਕੁੜੀ ਦੇ ਪਿੱਛੇ ਮੁੰਡੇ ਫੋਟੋ ਖਿਚਾਉਂਦੇ ਹੋਣ ਤੇ ਚਾਰ ਪੰਜ ਕੁੜੀਆਂ ਨੇ ਤੇ ਚਾਰ ਪੰਜ ਪਿੱਛੇ ਮੁੰਡੇ ਨੇ, ਸਮਝ ਲਓ ਵੀ ਤੁਹਾਡੀ ਕੁੜੀ ਦੀ ਗੱਲ ਹੈਗੀ ਆ, ਉਹਨੂੰ ਵਿਆਹ ਬਾਰੇ ਕਹਿ ਦਿਓ, ਪੁੱਤ ਵਿਆਹ ਕਰਵਾ ਲਾ, ਸਿੱਧੀ ਗੱਲ ਆ। ਉਹਨੂੰ ਵਿਆਹ ਤੇ ਨਾ ਟਾਲਿਓ। ਇਹ ਨਾ ਕਿਹੋ ਕਿਤੇ ਉਹ ਕਹਿ ਦੇ ਮੇਰੇ ਤਾਂ ਜੀ ਇਹ ਫਰੈਂਡ ਨੇ। ਫਰੈਂਡ ਫਰੁੰਡ ਕੋਈ ਨਹੀਂ ਹੁੰਦੇ, ਫਰੈਂਡ ਤਾਂ ਇੰਡੀਆ 'ਚ ਵੀ ਨਹੀਂ ਹੁੰਦੇ। ਕਿਹਨੇ ਕਿਹਾ ਫਰੈਂਡ ਹੁੰਦੇ ਨੇ? ਕਦੇ ਵੀ ਕੁੜੀ ਮੁੰਡਾ ਬਹੁਤ ਘੱਟ ਚਾਂਸ ਨੇ ਫਰੈਂਡ ਰਹਿ ਸਕਣ ਜਦੋਂ ਇਕੱਠੇ ਰਹਿੰਦੇ ਨੇ। ਫਰੈਂਡ ਉਹ ਹੁੰਦੇ ਨੇ ਕਾਲਜ ਦੇ, ਕਦੇ ਸਾਲਾਂ 6 ਮਹੀਨਿਆਂ ਬਾਅਦ ਮਿਲੇ ਬਾਈ, ਠੀਕ ਆ, ਸਤਿ ਸ੍ਰੀ ਅਕਾਲ ਬੁਲਾਤੀ, ਬਹੁਤ ਆ ਜੀ, ਕਦੇ ਮਾੜਾ ਚਾਹ ਦਾ ਕੱਪ ਪੀ ਲਿਆ। ਜਿਹੜੇ ਫੋਨਾਂ ਤੇ ਗੱਲਾਂ ਕਰਦੇ ਨੇ ਲੰਮਾ ਟਾਈਮ ਤੇ, ਇਹਦੇ ਬਾਰੇ ਅੱਗੇ ਆਪਾਂ ਲੰਮੀ ਵੀਡੀਓ ਬਣਾਵਾਂਗੇ, ਦੱਸਾਂਗੇ ਵੀ ਬਾਈ ਕੁਝ ਮਾਪਿਆਂ ਨੂੰ ਨਾ ਪਤਾ ਹੋਵੇ ਵੀ ਤੁਸੀਂ ਕੀ ਫੈਸਲਾ ਲੈਣਾ। ਤੇ ਠੀਕ ਆ ਬਾਈ ਜੀ, ਅੱਜ ਇਸੇ ਵਿਸ਼ੇ ਤੇ ਵੀਡੀਓ ਸੀ ਯਾਰ, ਵੀ ਯਾਰ ਬੜੀ ਉਡਾ ਉਡਾ ਕੇ ਗੱਲ ਦੱਸੀ ਜਾ ਰਹੀ ਹੈ ਕਿ ਭਾਈ 200 ਵਾਲੀ ਬੀਅਰ ਹੋ ਗਈ 50 ਚ, ਹੁਣ ਕਰੇਂਗੇ ਚਿੱਲ। ਮੈਂ ਕਿਹਾ ਲੈ ਦੱਸ ਕਿਹੜੀ ਚਿੱਲ ਆ ਇਹ, ਇੰਨੀ ਡਾਊਨ ਦੀ ਗੱਲ ਆ। ਠੀਕ ਆ ਬਾਈ, ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਬਾਕੀ ਮੇਰੇ ਕੋਲ ਮੌਸਮ ਖਰਾਬ ਆ, ਕਈ ਦਿਨਾਂ ਤੋਂ ਮੀਂਹ ਪੈਣ ਲੱਗ ਰਿਹਾ ਹੈਗਾ, ਰੇਨ ਝੜੀ ਲੱਗੀ ਹੋਈ ਆ, ਰੇਨ ਸਟਾਰਟ ਆ, ਕਣੀਆਂ ਡਿੱਗਦੀਆਂ ਰਹਿੰਦੀਆਂ ਨੇ। ਤੇ ਫਿਰ ਜਦੋਂ ਵਿਹਲੇ ਹੁੰਦੇ ਆ ਬਾਈ ਥੋੜਾ ਟਾਈਮ, ਮੈਂ ਕਿਹਾ ਵੀ ਕਿਉਂ ਨਾ ਥੋੜੀ ਜਿਹੀ ਵੀਡੀਓ ਬਣਾਈ ਜਾਵੇ। ਬਾਕੀ ਬਾਈ ਕਮੈਂਟਾਂ 'ਚ ਲਿਖ ਕੇ ਦੱਸ ਦਿਆ ਕਰੋ ਕਾਹਦੇ ਬਾਰੇ ਜਾਣਕਾਰੀ। ਆਪਣੇ ਕੋਲ ਕੰਮ ਕੁੰਮ ਕੋਈ ਨਹੀਂ, ਵਿਹਲੇ ਰਹੀਦਾ, ਆਠਾ ਮਾਰੀਦੇ, ਕੁੱਤੇ ਵੀ ਨਹੀਂ ਹੈਗੇ ਉਰੇ ਤਾਂ ਕੁੱਟਣ ਨੂੰ, ਆਠੇ ਮਾਰੀਦੇ ਨੇ, ਐ ਸਮਝ ਲਓ ਗੇੜੇ ਦੇਈਦੇ ਨੇ। ਕਿਸੇ ਵਿਸ਼ੇ ਤੇ ਬਾਈ ਤੁਹਾਨੂੰ ਵੀਡੀਓ ਚਾਹੀਦੀ ਹੋਵੇ, ਆਪਾਂ ਵਿਹਲੇ ਆ, ਉਹਦੀਆਂ ਸਾਰੀਆਂ ਜਾਣਕਾਰੀਆਂ ਕੱਢ ਕੇ ਲਿਆਉਣੇ ਆ। ਉਰੇ ਕੰਮ ਕਰਨ ਤਾਂ ਆਏ ਨਹੀਂ ਬਾਈ, ਜਾਣਕਾਰੀਆਂ ਕੱਢਣ ਨੂੰ ਆਏ ਆ, ਕੰਮ ਕੁੰਮ ਤਾਂ ਹੈ ਹੀ ਨਹੀਂ ਉਰੇ। ਬਸ ਨਜ਼ਾਰੇ ਲੈਣੇ, ਕੰਮ ਕਰਨਾ ਹੁੰਦਾ ਇੰਡੀਆ 'ਚ ਕੱਟੇ ਵੱਛੇ ਥੋੜੇ ਸੀ, ਉੱਥੇ ਹੀ ਚਾਰ ਲਾ ਦੇ। ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਫਿਰ ਮਿਲਦੇ ਆ, ਵੀਡੀਓ ਦੇਖਦੇ ਰਿਹਾ ਕਰੋ। ਸਤਿ ਸ੍ਰੀ ਅਕਾਲ ਬਾਈ ਜੀ।